ਬਿਨਾਂ ਮਾਲਕੀ ਹੱਕ ਦੇ ਲਿਆ ਬਿਆਨਾ, ਪੀੜਤ ਨਕਸ਼ਾ ਪਾਸ ਕਰਵਾਉਣ ਲਈ ਪਿਛਲੇ ਡੇਢ ਸਾਲ ਤੋਂ ਭਟਕ ਰਿਹਾ। ਡੇਢ ਸਾਲ ਤੋਂ ਇਨਸਾਫ਼ ਦੀ ਉਡੀਕ, ਦਸਤਾਵੇਜ਼ੀ ਗੜਬੜ ਬਣੀ ਰੁਕਾਵਟ। ਪ੍ਰਾਪਰਟੀ ਦਾ ਇਕਰਾਰਨਾਮਾ ਕਰਨ ਵਾਲੇ ਦੇ ਨਾਂ ਹੀ ਨਹੀਂ ਸੀ ਪਲਾਟ। ਪਲਾਟ ਸੀ ਦੁਕਾਨ ਦਾ ਅਤੇ ਐਨਓਸੀ ਲਿਆ ਦਿੱਤੀ ਘਰ ਦੀ, ਫੇਰ ਇੰਜ ਉਲਝਾਇਆ ਅਛਰਪਾਲ ਨੇ ਇਹ ਵਿਅਕਤੀ।
ਉੱਥੇ ਵੀ ਜਾ ਕੇ ਕੀਤਾ ਜੀ। ਮੈਂ ਕਿਹਾ ਵੀਰ ਜੀ ਮੇਰਾ ਨਕਸ਼ਾ ਨਹੀਂ ਪਾਸ ਹੋਇਆ, ਕਹਿੰਦਾ ਕਰਾ ਦੂੰਗੇ ਜੀ। ਜੇ ਅੱਗੇ ਪਤਾ ਲੱਗਿਆ ਜੀ ਆਪਣਾ ਜਿਹੜਾ ਪਲਾਟ ਹੈ ਜੀ ਉਹ ਹੈਗਾ ਕਮਰਸ਼ੀਅਲ, ਇਹਨਾਂ ਨੇ ਐਨਓਸੀ ਹੈ ਜਿਹੜੀ ਜੀ ਉਹ ਮੈਨੂੰ ਰਿਹਾਇਸ਼ੀ ਕਢਾ ਕੇ ਦੇਤੀ ਜੀ। ਪਾਸ ਨਹੀਂ ਹੋਏਗੀ, ਕੋਈ ਕੁਛ ਕਹਿੰਦਾ ਕੋਈ ਕੁਛ, ਸਾਨੂੰ ਇਹਦੇ ਬਾਰੇ ਨੌਲੇਜ ਹੈ ਨਹੀਂ ਜੀ।
ਇਹ ਪਲਾਟ ਅ, ਕਿੱਥੋਂ ਖਰੀਦਿਆ ਸੀਗਾ ਪਲਾਟ?
ਇਹ ਅਛਰਪਾਲ ਤੋਂ ਖਰੀਦਿਆ ਸੀ ਜੀ ਆਪਾਂ ਨੇ।
ਪਤਾ ਚੱਲਦਾ ਹੈ ਤੇ ਪਰਿਵਾਰ ਕਾਫੀ ਦੁਖੀ ਹੁੰਦਾ ਹੈ, ਕਿਉਂਕਿ ਉਸ ਦੀ ਮਿਹਨਤ ਦੇ ਨਾਲ ਇੱਕ ਇੱਕ ਰੁਪਏ ਦੇ ਨਾਲ ਜੋੜੀ ਹੋਈ ਪੂੰਜੀ ਬਰਬਾਦ ਹੋ ਜਾਂਦੀ ਹੈ। ਅਜਿਹਾ ਹੀ ਮਾਮਲਾ ਇੱਕ ਕੁਰਾਲੀ ਦੇ ਵਿੱਚ ਵੀ ਹੋਇਆ ਹੈ। ਕੁਰਾਲੀ ਦੇ ਵਿੱਚ ਇੱਕ ਦੁਕਾਨਦਾਰ ਨੇ ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕਰੇ, ਆਪਣੇ ਭੈਣ ਭਰਾਵਾਂ ਤੋਂ, ਰਿਸ਼ਤੇਦਾਰਾਂ ਤੋਂ ਪੈਸੇ ਲਿੱਤੇ ਅਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਪਲਾਟ ਖਰੀਦਿਆ ਅਤੇ ਕੁਰਾਲੀ ਦੇ ਹੀ ਇਹ ਡੀਲਰ ਤੋਂ ਪਲਾਟ ਖਰੀਦਿਆ ਤੇ ਉਸ ਤੋਂ ਬਾਅਦ ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ, ਕਿਉਂਕਿ ਉਸ ਦਾ ਨਕਸ਼ਾ ਪਾਸ ਨਹੀਂ ਹੋ ਰਿਹਾ। ਅਤੇ ਉਹ ਪਲਾਟ ਦੀ ਕਹਾਣੀ ਕੀ ਹੈ, ਤੁਹਾਨੂੰ ਪੂਰੀ ਕਹਾਣੀ ਵੀ ਦੱਸਦੇ ਹਾਂ ਤੇ ਪਹਿਲਾਂ ਉਸ ਸ਼ਖਸ ਦੇ ਨਾਲ ਗੱਲ ਕਰਦੇ ਹਾਂ, ਰਵੀ ਦੇ ਨਾਲ, ਕਿ ਆਖਰ ਕੀ ਹੋਇਆ ਸੀ। ਅਹ ਸਰ, ਆਪਣਾ ਨਾਮ ਕੀ ਹੈ ਤੇ ਤੁਸੀਂ ਕਿੱਥੇ ਰਹਿੰਦੇ ਹੋ?
ਸਰ ਕੁਰਾਲੀ ਤੋਂ ਰਹਿਣੇ ਵਾਲੇ ਹਾਂ ਜੀ, ਆਪਾਂ ਸਬਜ਼ੀ ਮੰਡੀ ਰਹਿੰਦੇ ਹਾਂ ਜੀ, ਬੈਂਕ ਕਲੋਨੀ। ਮੈਂ ਪਲਾਟ ਲਿੱਤਾ ਸੀ ਆਪਣਾ ਦੋ ਹਜ਼ਾਰ ਬਾਈ ਦੇ ਵਿੱਚ। ਫਿਰ ਮੈਨੂੰ ਮਤਲਬ ਬਹੁਤ ਹਰਾਸਮੈਂਟ ਹੋ ਰਹੀ ਹੈ। ਮੈਂ ਕਮੇਟੀ ਜਾਂਦਾ ਜੀ, ਉਹ ਕਹਿੰਦਾ ਨਕਸ਼ਾ ਨਹੀਂ ਜੀ ਪਾਸ ਹੋਣਾ, ਵੀਹ ਫੁੱਟ ਦਾ ਪਲਾਟ ਹੈ ਜੀ, ਹਨਾ। ਬਹੁਤ ਆਈਆਂ ਗੱਲਾਂ। ਮੈਂ ਮੁਕੇਸ਼ ਕੋਲ ਵੀ ਗਿਆ ਜੀ, ਮੈਂ ਉੱਥੇ ਵੀ ਜਾ ਕੇ ਕੀਤਾ ਜੀ। ਮੈਂ ਕਿਹਾ ਵੀਰ ਜੀ ਮੇਰਾ ਨਕਸ਼ਾ ਨਹੀਂ ਪਾਸ ਹੋਇਆ, ਕਹਿੰਦਾ ਕਰਾ ਦੂੰਗੇ ਜੀ। ਜੇ ਅੱਗੇ ਪਤਾ ਲੱਗਿਆ ਜੀ ਆਪਣਾ ਜਿਹੜਾ ਪਲਾਟ ਹੈ ਜੀ ਉਹ ਹੈਗਾ ਕਮਰਸ਼ੀਅਲ, ਇਹਨਾਂ ਨੇ ਐਨਓਸੀ ਹੈ ਜਿਹੜੀ ਜੀ ਉਹ ਮੈਨੂੰ ਰਿਹਾਇਸ਼ੀ ਕਢਾ ਕੇ ਦੇਤੀ ਜੀ। ਮੈਨੂੰ ਇਸ ਬਾਰੇ ਨਹੀਂ ਪਤਾ ਤੀ ਵੀ ਇਹਦੇ ਬਾਰੇ ਕੀ ਹੋਰ ਕੀ ਬਣੂਗਾ ਕੀ ਨਹੀਂ। ਮੈਂ ਤਾਂ ਆਪਣਾ ਰਿਸ਼ਤੇਦਾਰਾਂ ਦੇ ਪੈਸੇ ਇਕੱਠੇ ਕਰਕੇ ਦਿੱਤੇ ਹੈ ਜੀ, ਹਨਾ, ਇੱਕ ਇੱਕ ਜੋੜੇ ਪੈਸੇ ਉਹਦਾ ਆਪਣਾ ਦਿੱਤੇ ਹੈ ਜੀ। ਇਸ ਕਰਕੇ
ਤੇ ਤੁਸੀਂ ਪਹਿਲਾਂ ਰਵੀ ਜੀ ਇਹ ਦੱਸੋ, ਪਲਾਟ ਤੁਹਾਡਾ ਕਿੱਥੇ ਹੈ ਤੇ ਤੁਸੀਂ ਇਹ ਪਲਾਟ ਕਿੰਨੀ ਦੇਰ ਪਹਿਲਾਂ ਖਰੀਦਿਆ ਸੀ?
ਇਹ ਵੀਰ ਜੀ ਆਪਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਖਰੀਦਿਆ ਸੀ। ਇਹ ਹੈਗਾ ਜੀ ਆਪਣਾ ਜਿੱਥੇ ਪੋਸਟ ਆਫਿਸ ਨਹੀਂ ਹੈਗਾ ਜੀ, ਉੱਤੇ ਉਹਦੀ ਬੈਕ ਸਾਈਡ ਹੈ ਜੀ ਪਲਾਟ। ਇਹ ਤੇ ਹੈਗਾ ਦਸ ਬਾਈ ਵੀਹ ਦਾ ਜੀ। ਇਸ ਕਰਕੇ ਮੈਨੂੰ ਬਹੁਤ ਹਰਾਸਮੈਂਟ ਹੋ ਰਹੀ ਹੈ। ਮੈਂ ਕੋਈ ਕਹਿੰਦਾ ਗਲੀ ਛੋਟੀ ਹੈ ਜੀ, ਇਹ ਪਾਸ ਨਹੀਂ ਹੋਏਗੀ, ਕੋਈ ਕੁਛ ਕਹਿੰਦਾ ਕੋਈ ਕੁਛ, ਸਾਨੂੰ ਇਹਦੇ ਬਾਰੇ ਨੌਲੇਜ ਹੈ ਨਹੀਂ ਜੀ।
ਇਹ ਪਲਾਟ ਅ, ਕਿੱਥੋਂ ਖਰੀਦਿਆ ਸੀਗਾ ਪਲਾਟ?
ਇਹ ਅਛਰਪਾਲ ਤੋਂ ਖਰੀਦਿਆ ਸੀ ਜੀ ਆਪਾਂ ਨੇ। ਹਾਂਜੀ, ਤੇ ਆਪਣਾ ਜਿਹੜਾ ਬਿੱਟੂ ਰਾਜੇ ਮਾਜਰੇ ਹੈ ਜੀ, ਉਹ ਵਿੱਚ ਪਾਏ ਵੇ ਸੀ। ਉਹਨਾਂ ਨੇ ਮੈਨੂੰ ਦਿਖਾਇਆ ਜੀ ਵੀ ਇਹ ਪਲਾਟ ਹੈ ਜੀ, ਵੀ ਤੁਸੀਂ ਲੈ ਲਓ, ਵੀ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ ਇਹਦੀ।
ਯਾਰ ਉਹਦਾ ਕੋਈ ਹੱਲ ਨਹੀਂ ਹਜੇ ਤੱਕ ਨਿਕਲਿਆ ਜੀ।
ਮਤਲਬ ਜਿਹੜਾ ਅਹ, ਤੁਸੀਂ ਪਲਾਟ ਹੈ ਉਹ ਕਮਰਸ਼ੀਅਲ ਦੁਕਾਨ ਦਾ ਖਰੀਦਿਆ ਸੀਗਾ ਤੇ ਅਹ, ਜਿਹੜੀ ਪੁਰਾਣੀ ਰਜਿਸਟਰੀ ਸੀਗੀ ਉਹ ਵੀ ਕਮਰਸ਼ੀਅਲ ਸੀਗੀ, ਪਰ ਤੁਹਾਨੂੰ ਡੀਲਰ ਨੇ ਗੱਲਾਂ ਵਿੱਚ ਪਾ ਕੇ ਜਿਹੜੀ ਐਨਓਸੀ ਦੇਤੀ ਉਹ ਦੇਤੀ ਰਿਹਾਇਸ਼ੀ। ਹੁਣ ਨਾ ਤਾਂ ਉਹ ਪਲਾਟ ਦੀ ਅਹ, ਜਿਹੜੀ ਹੈ ਐਨਓਸੀ ਦੁਬਾਰਾ ਨਿਕਲਦੀ ਹੈ ਤੇ ਨਾ ਉਹ ਪਲਾਟ ਵਿਕਦਾ ਹੈ ਤੇ ਨਾ ਉਹਦਾ ਨਕਸ਼ਾ ਪਾਸ ਹੁੰਦਾ ਹੈ।
ਹਾਂਜੀ ਹਾਂਜੀ, ਵਿਕਦਾ ਵੀ। ਹਾਂਜੀ ਹਾਂਜੀ, ਇਸ ਕਰਕੇ ਮੈਂ ਵੀਰ ਜੀ ਤੁਹਾਡੇ ਕੋਲ ਇਸੇ ਲਈ ਆਇਆ ਸੀ। ਮੈਂ ਕਿਹਾ ਹੁਣ ਵੀਰ ਜੀ ਹੱਲ ਕਰਨਗੇ ਕੋਈ ਵੀ, ਮੈਂ ਬਹੁਤ ਪਰੇਸ਼ਾਨ ਹੈ ਜੀ। ਜਿੱਥੇ ਵੀ ਜਾਂਦਾ ਮੈਨੂੰ ਕੋਈ ਰਾਹ ਨਹੀਂ ਜੀ ਮਿਲਦਾ, ਕੋਈ ਹੱਲ ਨਹੀਂ ਜੀ ਮਿਲਦਾ ਹੈਗਾ।
ਕਿੰਨੀ ਦੇਰ ਹੋ ਗਈ ਤੁਸੀਂ ਨਕਸ਼ਾ ਅਪਲਾਈ ਕਰਨ ਨੂੰ?
ਨਕਸ਼ਾ ਅਪਲਾਈ ਨੂੰ ਵੀਰ ਜੀ ਹੋ ਗਏ ਡੇਢ ਸਾਲ ਹੋ ਗਏ ਜੀ।
ਡੇਢ ਸਾਲ ਤੋਂ ਕੋਈ ਮਤਲਬ
ਕੋਈ ਮਤਲਬ ਸੋਲੂਸ਼ਨ ਨਹੀਂ ਨਿਕਲਿਆ ਜੀ ਇਹਦਾ। ਮੈਂ ਇਸ ਕਰਕੇ ਬਹੁਤ ਪਰੇਸ਼ਾਨ ਹਾਂ। ਅੱਜ ਤੁਹਾਡੇ ਕੋਲੇ ਮਜਬੂਰਨ ਮੈਨੂੰ ਆਉਣਾ ਪਿਆ। ਮੈਂ ਕਿਹਾ ਵੀਰ ਦੇ ਕੋਲੇ ਆਪਣਾ ਜਾ- ਜਾਊਂਗਾ, ਕੋਈ ਹੱਲ ਨਿਕਲੇਗਾ ਜੀ ਇੱਥੇ ਜਾ ਕੇ।
ਕੀ ਅਪੀਲ ਕਰਦੇ ਹੋ ਜਿਹੜੇ ਕੋਈ ਅਲੱਗ-ਅਲੱਗ ਤਰ੍ਹਾਂ ਦੇ ਕੁਰਾਲੀ ਦੇ ਵਿੱਚ ਕਈ ਤਰ੍ਹਾਂ ਦੇ ਡੀਲਰ ਬੈਠੇ ਆ, ਕੋਈ ਸ਼ਾਮਲਾਟ ਵੇਚ ਰਿਹਾ, ਕੋਈ ਕੁਛ ਵੀ, ਕੀ ਕਹਿਣਾ ਚਾਹੁੰਦੇ ਹੋ ਅਜਿਹੇ ਲੋਕਾਂ ਨੂੰ?
ਮੈਂ ਤਾਂ ਜੀ ਆਪਣਾ ਕੁਰਾਲੀ ਵਾਸੀਆਂ ਨੂੰ ਇਹੀ ਕਹਿਣਾ ਚਾਹਾਂ- ਚਾਹਾਂਗਾ ਵੀ ਆਪਣਾ ਬਈ ਧਿਆਨ ਤੇ ਪਲਾਟ ਲਵੋ, ਵੀ ਅੱਜ ਕੱਲ੍ਹ ਠੱਗੀ ਚੋਰੀ ਬਹੁਤ ਹੋ ਰਹੀ ਹੈ। ਗਰੀਬ ਬੰਦਾ ਵਿਚਾਰਾ ਪੈਸੇ ਇਕੱਠੇ ਕਰਦਾ ਹੀ ਹੈ ਨਾ ਆਪਣਾ, ਵੀ ਚਲੋ ਮੈਂ ਛੋਟਾ ਜਿਹਾ ਮਕਾਨ ਬਣਾਵਾਂਗਾ, ਆਪਣਾ ਕੁਛ ਵੀ ਹੈ ਜੀ। ਯਾਰ ਜਦ ਬੰਦੇ ਨੂੰ ਬਾਅਦ ਚ ਪਤਾ ਲੱਗਦਾ, ਫਿਰ ਉਹਦਾ ਕੋਈ ਹੱਲ ਨਿਕਲਦਾ ਨਹੀਂ ਹੈਗਾ, ਮਿੰਨਤਾਂ ਕਰਨੀ ਪੈਂਦੀ ਹੈ ਜੀ। ਪ੍ਰਸ਼ਾਸਨ ਨੂੰ ਮੈਂ ਇਹੀ ਮੰਗ ਕਰਾਂਗਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਜੀ।
ਇੱਕ ਪਲਾਟ ਜਿਹੜੀ ਤੇ ਉਹਦੀ ਗੱਲ ਚੱਲ ਰਹੀ ਹੈ ਤੇ ਬੰਦਾ ਕਹਿ ਰਿਹਾ ਵੀ ਰਾਜੇ ਮਾਰ- ਮਾਜਰਾ ਜੀ ਨੇ ਮੈਨੂੰ ਪਲਾਟ ਦਵਾਇਆ ਸੀਗਾ। ਅ, ਤੁਸੀਂ ਇਹ ਪਲਾਟ ਦਵਾਇਆ ਸੀਗਾ, ਕੀ ਕਹਿਣਾ ਚਾਹੁੰਦੇ ਹੋ ਇਸ ਪਲਾਟ ਬਾਰੇ?
ਬਿਲਕੁਲ ਪਲਾਟ ਦਵਾਇਆ, ਮੇਰੇ ਕੋਲ ਪਿਆ। ਗੱਡੀ ਉਹਨਾਂ ਕ- ਕਾਰ ਖੜਾਉਣ ਵਾਸਤੇ, ਗੱਡੀ ਗੈਰੇਜ ਵਾਸਤੇ ਲਿੱਤਾ ਪਲਾਟ, ਨਾ ਕਿ ਕੋਈ ਕੰਮ ਕਰਨ ਵਾਸਤੇ ਲਿੱਤਾ ਹੈਗਾ ਵੀ ਮੈਂ ਇੱਥੇ ਰਿਹਾਇਸ਼ ਕਰ ਲੂੰਗਾ, ਹੇਠਾਂ ਗੱਡੀ ਖੜਦੀ ਹੋ ਜੂਗੀ ਮੇਰੀ।
ਹੂੰ।
ਹੋਰ ਪਲਾਟ ਉਹਨਾਂ ਅ, ਡਾਕਟਰ ਸਾਹਿਬ ਤੋਂ ਲੱਤਾ, ਅਸ਼ਰਵਾਲ ਤੋਂ। ਇਹ ਰਜਿਸਟਰੀ ਹੋਈ ਹੈ, ਮੌਕੇ ਤੇ ਇੰਤਕਾਲ ਦਰਜ ਹੈ, ਮੌਕੇ ਤੇ ਦੁਕਾਨ ਪਈ ਹੈ। ਮੇਰਾ ਇਹਦੇ ਕੋਈ ਲਿਖਿਆ ਦੇਗਾ ਨਾ, ਆਪਣੇ ਤੇ ਕੋਈ ਕਮਿਸ਼ਨ ਲੱਤਾ ਨਾ ਕੁਛ ਲੱਤਾ।
ਅ, ਜਿਹੜੀ ਹੈ ਨਗਰ ਕੌਂਸਲ ਵੱਲੋਂ ਐਨਓਸੀ ਦਿੱਤੀ ਗਈ ਹੈ, ਉਹ ਐਨਓਸੀ ਜਿਹੜੀ ਹੈ ਉਹ ਮਕਾਨ ਦੀ ਦਿੱਤੀ ਗਈ ਹੈ, ਜਦ ਕਿ ਰਜਿਸਟਰੀ ਜਿਹੜੀ ਹੈ ਉਹ ਦੂਸਰੀ ਹੈ, ਕਮਰਸ਼ੀਅਲ ਹੈ।
ਉਹ ਉਹ ਫਿਰ ਉਹਨਾਂ ਨੇ ਕਰਾਈ ਹੈ। ਇਹਦੇ ਚ ਐਨਓਸੀ, ਉਸ ਟਾਈਮ ਐਨਓਸੀ ਦਾ ਟ੍ਰੈਂਡ ਹੋਇਆ ਤਾਂ ਵੀ ਐਨਓਸੀ ਕਰਾ ਕੇ ਦੇਣੀ ਹੈਗੀ, ਐਨਓਸੀ ਕਰਵਾ ਕੇ ਦਿੱਤੀ ਹੈ, ਰਜਿਸਟਰੀ ਤਾਂ ਹੋਈ।
ਤੇ ਕਸੂਰਵਾਰ ਕਿਹਨੂੰ ਮੰਨਦੇ ਹੋ? ਕਿਉਂਕਿ ਇੱਕ ਕਮਰਸ਼ੀਅਲ ਰਜਿਸਟਰੀ ਤੇ ਐਨਓਸੀ ਦੂਸਰੀ ਹੈ, ਉਹ ਡੇਢ ਸਾਲ ਤੋਂ ਧੱਕੇ ਖਾ ਰਿਹਾ।
ਉਹ ਹੁਣ ਕਸੂਰਵਾਰ ਜਿਹੜੀ ਵੀ ਜਿਹੜੀ ਐਨਓਸੀ ਹੈ ਜਿਹੜੀ ਜਿਹੜੀ ਕਰੀ ਹੈ, ਵੈਸੇ ਤਾਂ ਫਿਰ ਕਮੇਟੀ ਨੂੰ ਕਰਨੀ ਹੁੰਦੀ ਚਾਹੀਦੀ ਜਾਂ ਰਜਿਸਟਰੀ ਉੱਤੇ ਤੇਤੀ ਫੁੱਟ ਪਾਰਕਿੰਗ ਨਹੀਂ ਹੈਗੀ। ਆਪਾਂ ਤਾਂ ਇਹ ਗੱਲ ਤੇ ਕਹਿੰਦੇ।
ਇਹ ਪਲਾਟ ਕਿਹਨੇ ਕਿੱਥੋਂ ਤੋਂ ਆਇਆ ਸੀਗਾ?
ਇਹ ਅਛਰਪਾਲ ਤੋਂ ਲੱਤਾ, ਅਛਰਪਾਲ ਨਾਲ ਕੱਟਿਆ ਪਲਾਟ। ਉਸ ਤੋਂ ਬਾਅਦ ਪਲਾਟ ਅੱਗੇ ਅਛਰਪਾਲ ਤੋਂ ਲੱਤਾ, ਅੱਗੇ ਹੁਣ ਅਛਰਪਾਲ ਨਾਲ ਕੱਟਿਆ ਉਸ ਦਾ ਪਲਾਟ।
ਮਤਲਬ ਉਹੀ ਜਾਣਿਆ ਵੀ ਕਿਆ ਹੈ।
ਹਾਂ, ਉਹ ਜੇ ਕਮਰਸ਼ੀਅਲ ਆ ਤਾਂ ਕਮਰਸ਼ੀਅਲ ਕਿਹੜੇ ਹਿਸਾਬ ਤੇ ਹੋਊ, ਬੇਸ ਤੇ ਹੋਊਗੀ? ਜਾਂ ਰੈਜ਼ੀਡੈਂਸ਼ੀਅਲ ਰਜਿਸਟਰੀ ਹੈ ਤਾਂ ਰੈਜ਼ੀਡੈਂਸ਼ੀਅਲ ਰਜਿਸਟਰੀ ਹੋਣੀ ਚਾਹੀਦੀ ਹੈ, ਕਮਰਸ਼ੀਅਲ ਦਾ ਕਮਰਸ਼ੀਅਲ ਦਾ ਤੇਤੀ ਫੁੱਟ ਪਾਰਕਿੰਗ ਲਾਉਣੀ ਹੈ, ਕਮਰਸ਼ੀਅਲ ਦਾ ਤਾਂ ਹੋਣਾ ਪਾਸ ਨਕਸ਼ਾ ਤਾਂ।
ਤੇ ਜ਼ਰੂਰ ਜਿਸ ਤਰ੍ਹਾਂ ਅ, ਰਵੀ ਨੇ ਦੱਸਿਆ ਕਿ ਇਹਨਾਂ ਨੇ ਜਦੋਂ ਪਲਾਟ ਖਰੀਦਿਆ ਉਹ ਤਾਂ ਇਹਨਾਂ ਨੂੰ ਦਿਖਾਇਆ ਗਿਆ ਕਿ ਇਹ ਕਮਰਸ਼ੀਅਲ ਪਲਾਟ ਹੈ ਤੇ ਜੋ ਪੁਰਾਣੀ ਰਜਿਸਟਰੀ ਸੀ ਉਹ ਵੀ ਕਮਰਸ਼ੀਅਲ ਸੀ ਤੇ ਇਹਨਾਂ ਨੂੰ ਜੋ ਐਨਓਸੀ ਦੇ ਦਿੱਤੀ ਗਈ ਉਹ ਇੱਕ ਰੈਜ਼ੀਡੈਂਸ਼ੀਅਲ ਪਲਾਟ ਦੀ ਦੇ ਦਿੱਤੀ ਗਈ। ਤੇ ਕੁਰਾਲੀ ਦੇ ਇੱਕ ਅਛਰਪਾਲ ਡੀਲਰ ਹੈ ਜਿਨ੍ਹਾਂ ਨੇ ਇਹਦੇ ਨਾਲ ਇਹਨਾਂ ਦੇ ਨਾਲ ਉਹ ਖ- ਖੇਲ ਖੇਲਿਆ ਹੈ ਤੇ ਉਹ ਪੈਸੇ ਜ਼ਰੂਰ ਲੈ ਕੇ ਆਪਣੀ ਜੇਬਾਂ ਭਰ ਗਏ, ਪਰ ਅੱਜ ਨਕਸ਼ਾ ਪਾਸ ਕਰਾਉਣ ਦੇ ਲਈ ਦਰ-ਦਰ ਦੀ ਠੋਕਰਾਂ ਖਾ ਰਿਹਾ ਹੈ। ਤੇ ਜ਼ਰੂਰ ਅਸੀਂ ਵੀ ਨਗਰ ਕੌਂਸਲ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਵੀ ਇਹਨਾਂ ਦੇ ਪਲਾਟ ਦਾ ਦਰੁਸਤ ਕਰਕੇ ਕਰ ਸਕਦੇ ਹਾਂ ਤੇ ਇਹਨਾਂ ਦੇ ਘਰ ਦਾ ਜਾਂ ਰੈਜ਼ੀਡੈਂਸ਼ੀਅਲ ਕਿਸੇ ਵੀ ਤਰ੍ਹਾਂ ਦਾ ਦੁਕਾਨ ਦਾ ਨਕਸ਼ਾ ਪਾਸ ਕੀਤਾ ਜਾਵੇ, ਤਾਂ ਕਿ ਅਜਿਹੇ ਹੋਰ ਲੋਕਾਂ ਦੇ ਨਾਲ ਠੱਗੀ ਨਾ ਹੋਵੇ। ਤੇ ਨਾਲ ਹੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਕੁਰਾਲੀ ਦੇ ਵਿੱਚ ਕਈ ਠੱਗ ਡੀਲਰ ਵੀ ਹੈ ਜੋ ਕਿ ਗਲਤ ਤਰ੍ਹਾਂ ਦੇ ਨਾਲ ਜ਼ਮੀਨ ਵੇਚ ਜਾਂਦੇ ਨੇ ਅਤੇ ਉਸ ਤੋਂ ਬਾਅਦ ਜੋ ਵਿਅਕਤੀ ਹੁੰਦਾ ਹੈ ਜਿਸ ਦੇ ਨਾਲ ਠੱਗੀ ਹੁੰਦੀ ਹੈ, ਉਸ ਨੂੰ ਦਰ-ਦਰ ਦੀਆਂ ਠੋਕਰਾਂ ਵੀ ਖਾਣੀਆਂ ਪੈਂਦੀਆਂ। ਤੁਸੀਂ ਵੀ ਕਮੈਂਟ ਕਰਕੇ ਅ, ਦੱਸਿਓ ਕਿ ਆਖਰ ਕੀ ਕਹਿਣਾ ਚਾਹੋਗੇ, ਕਿਉਂਕਿ ਕੁਰਾਲੀ ਦੇ ਵਿੱਚ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।